ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ।
ਵੱਲੋਂ ਸਾਰੇ ਸ਼ਹਿਰ ਦੇ ਵਿੱਚ, ਬਠਿੰਡਾ ਸ਼ਹਿਰ ਦੇ ਵਿੱਚ ਜ਼ਿਲ੍ਹੇ ਪੱਧਰਾ ਜਿਹੜਾ ਟਰੈਕਟਰ ਮਾਰਚ ਕਰ ਰਹੇ ਹਾਂ, ਉਹ ਕਿਉਂਕਿ ਇਹ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਆਇਆ ਹੋਇਆ ਸਾਰੇ ਮੁਲਕ ਦੇ ਵਿੱਚ। ਅੱਜ ਪੂਰੇ ਮੁਲਕ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਔਰ ਤਹਿਸੀਲ ਹੈੱਡਕੁਆਟਰਾਂ ਤੇ ਜਿਹੜਾ ਦਿੱਲੀ ਕਿਸਾਨ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਹੈ, ਉਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਸਾਰੇ ਮੁਲਕ ਦੇ ਵਿੱਚ ਜਿਹੜਾ ਮਾਰਚ ਕਰ ਰਹੇ ਹਾਂ, ਉਹਦੀ ਕੜੀ ਵਜੋਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੀ ਜ਼ਿਲ੍ਹਾ ਕਮੇਟੀ ਵੱਲੋਂ ਅਸੀਂ ਪੂਰਾ ਮਾਰਚ ਸ਼ਹਿਰ ਦੇ ਵਿੱਚ ਕਰਨਾ ਹੈ। ਇੱਥੋਂ ਅਸੀਂ ਸ਼ਹਿਰ ਦੇ ਵਿੱਚ ਕਵਰੇਜ ਕਰਕੇ ਸਾਡੇ ਦੋ ਕਾਫਲੇ ਐਡੇ ਐਡੇ ਚੱਲੇ ਹੋਏ ਆ। ਜਿਹੜਾ ਇੱਕ ਕਾਫਲਾ ਇੱਧਰੋਂ ਅਸੀਂ ਸ਼ਮੀਰ ਤੋਂ ਤੁਰੇ ਆ, ਦੂਜਾ ਕਾਫਲਾ ਸਾਡਾ ਇੱਧਰੋਂ ਨੰਨੀ ਸ਼ਾਹ ਚੌਂਕ ਦੇ ਵਿੱਚੋਂ ਤੁਰ ਕੇ ITI ਚੌਂਕ 'ਚ ਕਾਫਲੇ ਨੇ ਇਕੱਠੇ ਹੋ ਜਾਣਾ। ਉੱਥੋਂ ਬਾਅਦ ਅਸੀਂ ਸਾਰਾ ਸ਼ਹਿਰ ਦੇ ਵਿੱਚ ਦੀ ਮਾਰਚ ਕਰਦੇ ਹੋਏ ਗਾਹਾਂ ਜਿਹੜਾ ਰੋਜ਼ ਗਾਰਡਨ ਹੈ ਸ਼ਹਿਰ ਦੇ ਅਗਲੇ ਪਾਸੇ, ਇਸ ਮਾਰਚ ਦੀ ਸਮਾਪਤੀ ਕਰਾਂਗੇ। ਦੇਖੋ, ਸਾਡੇ ਕੋਲੇ ਗਿਣਤੀ ਤਾਂ ਹੁਣ ਅਣਗਿਣਤ ਹੋ ਗਿਆ। ਸਾਡੇ ਜਿਹੜਾ ਠੋਸ ਟੀਚਾ ਸੀਗਾ, ਉਹ ਲਗਭਗ 1000 ਦੇ ਆਸੇ-ਪਾਸੇ ਟਰੈਕਟਰਾਂ ਦੀ ਗਿਣਤੀ ਹੋਊਗੀ। ਉਹ ਠੋਸ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀ ਦੱਸ ਦਿਆਂਗੇ। ਸੋ ਇਸ ਕਰਕੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਥੱਲੇ ਉਤਸ਼ਾਹ ਹੈ, ਜਿਹੜੀਆਂ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਜਿਵੇਂ MSP ਦਾ ਮਾਮਲਾ ਹੈ, ਕਰਜ਼ਾ ਮੁਕਤੀ ਦਾ ਮਾਮਲਾ ਹੈ, ਫਸਲੀ ਬੀਮਾ ਯੋਜਨਾ ਦਾ ਮਾਮਲਾ ਹੈ, ਇਹ ਸਾਰੇ ਮਾਮਲੇ ਸਾਡੇ ਜਿਉਂ ਦੀ ਤਿਉਂ ਖੜੇ ਆ। ਲਖੀਮਪੁਰ ਘਟਨਾ ਦੇ ਪੀੜਤਾਂ ਨੂੰ ਇਨਸਾਫ ਦਿਵਾਉਣਾ, ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, ਇਹ ਸਾਰੇ ਮਸਲੇ ਜਿਉਂ ਦੀ ਤਿਉਂ ਖੜੇ ਆ। ਸੋ ਇਹਨਾਂ ਮਸਲਿਆਂ ਨੂੰ ਲੈ ਕੇ ਅੱਜ ਅਸੀਂ ਸਾਰੇ ਮੁਲਕ ਦੇ ਵਿੱਚ ਜਿਹੜਾ ਟਰੈਕਟਰ ਮਾਰਚ SKM ਦਾ ਸੱਦਾ ਦਿੱਤਾ, ਉਹਦੇ ਤਹਿਤ ਅੱਜ ਕਰ ਰਹੇ ਹਾਂ।
ਅੱਜ ਦੇ ਪ੍ਰਦਰਸ਼ਨ ਬਾਰੇ ਸੰਘਰਸ਼ ਦੀ ਰਣਨੀਤੀ ਕੀ ਹੈ ਤੁਹਾਡੀ?
ਰਣਨੀਤੀ ਦੇਖੋ, ਜਿਹੜਾ ਤਾਂ ਹੈਗਾ ਮੁਲਕ ਪੱਧਰਾ, ਉਹ ਤਾਂ SKM ਨੇ ਆਉਣ ਵਾਲੇ ਦਿਨਾਂ ਦੇ ਵਿੱਚ ਸੱਦਾ ਦੇਣਾ।
ਠੀਕ ਹੈ ਜੀ।
ਉਹ ਜਿਵੇਂ SKM ਦਾ ਸੱਦਾ ਆ ਜਾਊਗਾ, ਉਹ ਆਜੂ।
ਠੀਕ ਹੈ ਜੀ।
ਖਾਸ ਕਰਕੇ ਜਿਵੇਂ 16 ਫਰਵਰੀ ਨੂੰ ਟ੍ਰੇਡ ਯੂਨੀਅਨਾਂ ਸਾਰੇ ਮੁਲਕ ਦੇ ਵਿੱਚ ਹੜਤਾਲ ਕਰ ਰਹੀਆਂ, ਅਸੀਂ ਕਿਸਾਨ ਜਥੇਬੰਦੀਆਂ ਵੱਲੋਂ SKM ਵੱਲੋਂ ਉਹਨੂੰ ਸੱਦਾ ਦੇਣਾ, ਉਹਦੇ ਸੱਦੇ ਦੇ ਤਹਿਤ ਉਹਦਾ ਇਹ ਕਰਨਾ। ਉਹਨਾਂ ਦੇ ਨਾਲ 16 ਨੂੰ ਪੇਂਡੂ ਭਾਰਤ ਬੰਦ ਦਾ ਸੱਦਾ ਆਇਆ ਹੋਇਆ, ਉਹਦੀ ਠੋਸ ਨੀਤੀ ਦੇ ਤਹਿਤ 31 ਜਨਵਰੀ ਨੂੰ ਅਸੀਂ ਫੇਰ ਮੁੜ ਮੀਟਿੰਗ ਕਰਾਂਗੇ, ਉਹਦੇ ਤੇ ਅਗਲੀ ਰਣਨੀਤੀ ਤੈਅ ਕਰਾਂਗੇ।
ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ ਤੇ TSU ਵੱਲੋਂ ਇਹ ਸਾਂਝਾ ਜਿਹੜਾ ਰੋਸ ਮਾਰਚ ਆ, ਇਹ ਕੱਢਿਆ ਜਾ ਰਿਹਾ DC ਦਫ਼ਤਰ ਤੱਕ। ਅੱਜ ਅਸੀਂ ਨਿੱਜੀਕਰਨ ਤੇ ਪੰਚਾਇਤੀਕਰਨ ਦਾ ਜਿਹੜਾ ਵਿਰੋਧ ਦਿਵਸ ਵਜੋਂ ਅੱਜ ਇਹ ਮਨਾ ਰਹੇ ਹਾਂ, ਜਿੱਥੇ ਇੱਕ ਪਾਸੇ ਦੇਸ਼ ਦੇ ਹਾਕਮ ਵੱਡੇ ਵੱਡੇ ਦਮਗਜੇ ਮਾਰਦੇ ਵੀ ਅਸੀਂ ਲੋਕਾਂ ਵਾਸਤੇ ਆਹ ਕਰ ਰਹੇ ਹਾਂ, ਪਰ ਅਸਲ 'ਚ ਉਹ ਨਿੱਜੀਕਰਨ ਦੀ ਪਾਲਿਸੀ ਲਾਗੂ ਕਰਕੇ ਥਰਮਲਾਂ ਨੂੰ, ਚਾਹੇ ਸੜਕਾਂ, ਚਾਹੇ ਰੇਲਵੇ, ਜਿੰਨੇ ਵੀ ਜਨਤਕ ਅਦਾਰੇ ਆ, ਉਹਨਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਸੰਭਾਲ ਰਹੇ ਆ। ਉਸੇ ਦੀ ਮਾਰ ਹੇਠ ਹੀ ਅਸੀਂ ਆਊਟਸੋਰਸ ਭਰਤੀ ਕਰਕੇ ਵੱਖ-ਵੱਖ ਵਿਭਾਗਾਂ 'ਚ 9-9, 10-10 ਹਜ਼ਾਰ ਤੇ ਪਿਛਲੇ 20-20 ਸਾਲਾਂ ਤੋਂ ਕੰਮ ਕਰ ਰਹੇ ਆ, ਚਾਹੇ ਪੈਨਸ਼ਨ ਬੰਦ ਹੋਈ ਆ, ਚਾਹੇ ਘੱਟ ਤਨਖਾਹਾਂ ਤੇ, ਚਾਹੇ ਕੱਚਾ ਰੁਜ਼ਗਾਰ ਆ, ਚਾਹੇ ਬੇਰੁਜ਼ਗਾਰੀ ਆ। ਇਹਨਾਂ ਸਾਰੀਆਂ ਚੀਜ਼ਾਂ ਦੇ ਮਗਰ ਜਿਹੜੀ ਨਿੱਜੀਕਰਨ ਦੀ ਪਾਲਿਸੀ ਆ, ਕਾਰਪੋਰੇਟ ਘਰਾਣਿਆਂ ਲਈ ਘੜੀ ਗਈ ਆ ਤੇ ਜਿਹੜੇ ਦੇਸ਼ ਦੇ ਹਾਕਮ ਆ ਉਹ ਲਾਗੂ ਕਰ ਰਹੇ ਆ ਕਾਨੂੰਨ ਬਣਾ ਕੇ ਇਹਨਾਂ ਨੂੰ, ਇਹਨਾਂ ਪਾਲਿਸੀਆਂ ਨੂੰ।
ਕੀ ਕਾਰਨ ਆ? ਆਪਾਂ ਪਿਛਲੇ 8-10 ਸਾਲਾਂ ਦੇ ਵਿੱਚੋਂ ਆਪਾਂ ਜਿਹੜੇ ਆ ਰੋਸ ਮਾਰਚ ਵਗੈਰਾ ਕਰ ਰਹੇ ਆ, ਆਪਣੀ ਕੋਈ ਗੱਲ ਸਿਰੇ ਨਹੀਂ ਲੱਗਦੀ। ਕੀ ਕਾਰਨ ਹੋ ਸਕਦਾ, ਕਿਉਂ ਨਹੀਂ ਇਹ ਗੱਲ ਸੁਣੀ ਜਾਂਦੀ?
ਇਹ ਚਾਹੇ ਵੱਖ-ਵੱਖ ਸਰਕਾਰਾਂ, ਚਾਹੇ ਉਸ ਤੋਂ ਪਹਿਲਾਂ ਅਕਾਲੀ ਸਰਕਾਰ ਸੀ, ਉਸ ਤੋਂ ਬਾਅਦ ਕੈਪਟਨ ਆਇਆ, ਉਹਨੇ ਕਿਹਾ ਮੈਂ ਘਰ ਘਰ ਰੁਜ਼ਗਾਰ ਦਊਂਗਾ। ਉਸ ਤੋਂ ਬਾਅਦ ਚੰਨੀ ਬਣ ਗਿਆ, ਜਿਹਨੇ ਬੋਰਡ ਫਲੈਕਸਾਂ ਲਾਈਆਂ ਸੀ ਵੀ ਇੰਨੇ ਪੱਕੇ ਮੁਲਾਜ਼ਮ ਕਰਤੇ, ਉਹਨੇ ਕਿਹਾ ਮੈਂ ਗਰੀਬ ਘਰ ਦਾ ਮੁੰਡਾ। ਉਸ ਤੋਂ ਬਾਅਦ ਇਹ ਜਿਹੜਾ ਨਵਾਂ ਬਦਲਾਅ ਦੇ ਨਾਂ ਹੇਠ ਬਣੀ ਸਰਕਾਰ ਆ, ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਜੇ ਸਾਡੀ ਸਰਕਾਰ ਬਣ ਗਈ ਹਰਾ ਪੈਨ ਚੱਲਣਾ, ਪਹਿਲੀ ਕੈਬਨਿਟ 'ਚ ਅਸੀਂ ਕੱਚੇ ਮੁਲਾਜ਼ਮ, ਆਊਟਸੋਰਸ ਮੁਲਾਜ਼ਮ, ਇਹਨਾਂ ਦਾ ਫੈਸਲਾ ਕਰਨਾ। ਪਰ ਅੱਜ ਫੈਸਲਾ ਕਰਨ ਦੀ ਥਾਂ ਲਗਾਤਾਰ 19 ਵਾਰ ਮੀਟਿੰਗ ਤੋਂ ਭੱਜਿਆ ਇਹਦੇ ਮਗਰ, ਕਿਉਂਕਿ ਇਹ ਜਿੰਨੇ ਮਰਜ਼ੀ ਇਹ ਦਾਅਵੇ ਵਾਅਦੇ ਕਰਨ, ਮਗਰ ਨਿੱਜੀਕਰਨ ਦੀ ਪਾਲਿਸੀ ਆ ਜਿਹੜੀ ਇਹ ਲਾਗੂ ਕਰ ਰਹੇ ਆ, ਜਿਹੜੀ ਕਾਰਪੋਰੇਟ ਘਰਾਣਿਆਂ ਲਈ ਘੜੀ ਗਈ ਆ, ਜਿਨ੍ਹਾਂ ਤਹਿਤ ਜਿਹੜੀਆਂ ਸੜਕਾਂ ਉਹ ਸਾਂਭ ਰਹੇ ਆ, ਰੇਲਵੇ ਸਾਂਭ ਰਹੇ ਆ, ਬਿਜਲੀ ਸਾਂਭ ਰਹੇ ਆ ਤੇ ਜਲ ਸਪਲਾਈ ਸਾਂਭ ਰਹੇ ਆ, ਜਿੰਨੇ ਵੀ ਡਿਪਾਰਟਮੈਂਟ ਆ, ਜਿੱਥੇ ਪੰਜਾਬ ਦੇ ਨੌਜਵਾਨਾਂ ਨੂੰ, ਮੁਲਕ ਦੇ ਨੌਜਵਾਨਾਂ ਨੂੰ ਪੱਕਾ ਰੁਜ਼ਗਾਰ ਮਿਲਣਾ ਸੀਗਾ, ਉਹ ਸਾਰਾ ਕੁਝ ਖੋਹ ਕੇ ਉਹਨਾਂ ਨੂੰ ਕੱਚੇ ਰੁਜ਼ਗਾਰ ਵੱਲ ਤੇ ਬੇਰੁਜ਼ਗਾਰੀ ਵੱਲ ਧੱਕਿਆ ਜਾ ਰਿਹਾ।